ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਵੇਅਰ ਕੀਤਾ ਹੋਇਆ ਹੈਗਾ ਕਰੇਪ ਦਾ, ਸੈਮੀ ਕਰੇਪ ਦੇ ਉੱਪਰ, ਨੈਚੁਰਲ ਕਰੇਪ ਦੇ ਉੱਪਰ ਆਪਾਂ ਸੂਟ ਹੈਗਾ ਜਿਹੜਾ ਇਹ ਰੈਡੀ ਕੀਤਾ। ਪਿੱਟਾ ਪਲੱਸ ਜਰੀ ਦਾ ਇਹਦੇ ਵਿੱਚ ਕੰਮ ਹੋਇਆ ਹੋਇਆ ਹੈਗਾ। ਤੁਸੀਂ ਕੰਮ ਦੀ ਫਿਨਿਸ਼ਿੰਗ ਹੈ ਜਿਹੜੀ ਦੇਖ ਸਕਦੇ ਹੋਵੋਗੇ। ਪਲੱਸ ਨੈਕ ਤੇ ਵੀ ਵਰਕ ਹੈਗਾ ਤੇ ਬਾਹਾਂ ਤੇ ਵੀ ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈਗਾ ਤੇ ਫੁੱਲ ਪਿਓਰ ਔਰਗੈਂਜ਼ਾ ਆਪਾਂ ਦੁਪੱਟਾ ਰੱਖਿਆ ਹੈਗਾ ਨਾਲ, ਪਲੱਸ ਆਪਾਂ ਵਰਕ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋਵੋਗੇ ਕੰਮ, ਬਹੁਤ ਹੀ ਹੈਵੀ ਦੁਪੱਟਾ ਹੈਗਾ। ਜੇ ਤੁਸੀਂ ਦੁਪੱਟੇ ਨਾਲ ਸੂਟ ਹੈਗਾ ਰੈਡੀ ਕਰਵਾਓਗੇ ਤਾਂ ਇਹਦੀ ਕਾਸਟ ਜ਼ਿਆਦਾ ਹੋਊਗੀ। ਜੇ ਤੁਸੀਂ ਵਿਦਆਊਟ ਦੁਪੱਟਾ, ਸਿੰਪਲ ਦੁਪੱਟਾ ਰੱਖਦੇ ਹੋ ਬਿਨਾਂ ਵਰਕ ਤੋਂ ਹਨਾ, ਤਾਂ ਫਿਰ ਇਹਦੀ ਕਾਸਟ ਹੈਗੀ ਜਿਹੜੀ ਘੱਟ ਜੂਗੀ। ਤੇ ਆਪਾਂ ਜੁੱਤੀ ਵੀਅਰ ਕੀਤੀ ਹੈ ਪੰਜਾਬੀ ਜੁੱਤੀ, ਜਰੀ ਦੀ ਦੇਖੋ ਵਿੱਚ ਥ੍ਰੈਡ ਪਾ ਕੇ ਕੰਮ ਹੋਇਆ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਹੈਗੀ ਜੁੱਤੀ ਦੀ। ਤੇ ਬਹੁਤ ਸਾਰੇ ਇਹਦੇ ਵਿੱਚ ਦੋ ਕਲਰ ਅਵੇਲੇਬਲ ਸੀਗੇ, ਇੱਕ ਇਹ ਵਾਲਾ ਸੀ, ਇੱਕ ਮਹਿਰੂਨ ਸੀਗਾ। ਜੇ ਤੁਸੀਂ ਜੁੱਤੀ ਵੀ ਇੱਦਾਂ ਦੀ ਲੈਣਾ ਚਾਹੁੰਦੇ ਹੋਗੇ ਤਾਂ ਮੈਨੂੰ ਡੀਐਮ ਕਰ ਸਕਦੇ ਹੋਗੇ, ਤਾਂ ਤੁਸੀਂ ਆਪਣਾ ਸਾਈਜ਼ ਹੈ ਜਿਹੜਾ ਦੱਸ ਸਕਦੇ। ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ, ਕਲਰ ਚਾਰਟ ਮੰਗਾ ਲਿਓ ਤੇ ਸੇਮ ਸੂਟ ਹੈਗਾ ਜਿਹੜਾ ਰੈਡੀ ਕਰਵਾ ਲਿਓ। ਤੇ ਚਲੋ ਜੀ, ਆਪਾਂ ਦਿਖਾਉਣੇ ਆਂਗੇ ਸੂਟ ਤੁਹਾਨੂੰ। ਹਾਂਜੀ, ਅੱਜ ਆਪਾਂ ਲੈ ਕੇ ਆਏਂਗੇ ਭੈਣਾਂ ਦੀ ਡਿਮਾਂਡ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਕਾਫੀ ਡਿਮਾਂਡ ਆ ਰਹੀ ਸੀ ਵੀ ਸਾਨੂੰ ਦੁਪੱਟਾ ਸੂਟ ਚਾਹੀਦੇ ਨੇਗੇ। ਵਿਦਆਊਟ ਲਾਈਨਿੰਗ ਰਹਿਣਗੇ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ, ਬ੍ਰਾਂਡ ਟੀਸਟਾ ਰਹੂਗਾ। ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋਗੇ, ਤੇ ਨਾਲ ਹੈਗੀ ਇਹਦੇ ਪਲੇਨ ਬਾਟਮ ਹੈਗੀ ਤੇ ਇਦਾਂ ਇਹਦਾ ਦੁਪੱਟਾ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ, ਫੋਰ ਸਾਈਡ ਪ੍ਰਿੰਟ ਹੋਇਆ ਹੋਇਆ ਹੈਗਾ ਤੇ ਸੈਂਟਰ ਦੇ ਵਿੱਚ ਹੈਗਾਗਾ ਬਾਟਮ ਨਾਲ ਦਾ। ਠੀਕ ਹੈ ਜੀ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਪੱਚੀ ਸੌ, ਵਿਦ ਸ਼ਿਪਿੰਗ ਰਹੂਗਾ। ਫਾਸਟਲੀ ਆਰਡਰ ਕਰ ਦਿਓ ਕਿਉਂਕਿ ਲਿਮਟਿਡ ਜਿਹਾ ਸਟਾਕ ਹੈਗਾ, ਦੁਬਾਰਾ ਨਹੀਂ ਮਿਲਣਾ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਸਾਰਿਆਂ ਦਾ ਬ੍ਰਾਂਡ ਟੀਸਟਾ ਹੀ ਹੈ ਅੱਜ ਵਾਲੀ ਕਲੈਕਸ਼ਨ ਦੇ ਵਿੱਚ। ਤੇ ਨਾਲ ਰਹੂਗੀ ਇਸ ਤਰ੍ਹਾਂ ਕਰੀਮ ਕਲਰ ਦੀ ਬਾਟਮ ਰਹੂਗੀ, ਇਸ ਤਰ੍ਹਾਂ ਦੁਪੱਟਾ ਰੈਡੀ ਕੀਤਾ ਹੋਇਆ ਹੈਗਾ। ਸੇਮ ਪ੍ਰਾਈਸ ਦਾ ਸੂਟ ਹੈਗਾ ਸਾਢੇ ਪੱਚੀ ਸੌ with shipping. Next colour ਆ ਜਾਊਗਾ ਜੀ ਯੈਲੋ। ਲਓ ਜੀ, ਪਲੇਨ ਬਾਟਮ ਰਹੂਗੀ ਤੇ ਨਾਲ ਇਸ ਤਰ੍ਹਾਂ ਯੈਲੋ ਸ਼ੇਡ ਦੇ ਵਿੱਚ ਦੁਪੱਟਾ ਹੈਗਾ।
ਨੈਕਸਟ ਸੂਟ ਰਹੂਗਾ ਜੀ ਯੈਲੋ। ਇਹ ਲਾਈਟ ਦੇ ਵਿੱਚ ਹੈ, ਡਾਰਕ ਨਹੀਂ ਹੈਗਾ। ਇਸ ਤਰ੍ਹਾਂ ਪ੍ਰਿੰਟਿੰਗ ਬਣੀ ਹੋਈ ਹੈ ਤੇ ਨਾਲ ਹੈਗੀ ਹੈਗੀ ਪਲੇਨ ਬਾਟਮ, ਵਾਹਿਗੁਰੂ, ਨਾਲ ਹੈਗਾ ਜੀ ਦੁਪੱਟਾ। ਇਸ ਤਰ੍ਹਾਂ ਦੁਪੱਟਾ ਵਿੱਚ ਬੁੱਟੀਆਂ ਨੇਗੀਆਂ, ਸ਼ਰਟ ਨਾਲ ਦਾ ਪ੍ਰਿੰਟ ਹੈਗਾ। ਨੈਕਸਟ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਵਾਲੀ ਬਾਟਮ ਰਹੂਗੀ ਤੇ ਇਸ ਤਰ੍ਹਾਂ ਦੁਪੱਟਾ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣੇ, ਕਾਫੀ ਜ਼ਿਆਦਾ ਸੋਹਣੇ ਡਿਜ਼ਾਈਨ ਨੇਗੇ। ਲਓ ਜੀ, ਇਸ ਤੋਂ ਬਾਅਦ ਤੁਸੀਂ ਨੈਕਸਟ ਕਲਰ ਦੇਖ ਸਕਦੇ ਹੋਗੇ। ਲਓ ਜੀ, ਪਲੇਨ ਬਾਟਮ ਹੈਗੀ। ਕਲਰ ਕਾਫੀ ਜ਼ਿਆਦਾ ਸੋਹਣੇ ਨੇ ਸਾਰੇ ਸੂਟਾਂ ਦੇ। ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ। ਡਿਜ਼ਾਈਨ ਇਦਾਂ ਹੀ ਨੇ ਸਾਰੇ ਦੁਪੱਟਿਆਂ ਦੇ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ, ਮਤਲਬ ਸਾਰਿਆਂ ਦੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਨੇ, ਡਿਫਰੈਂਟ ਪ੍ਰਿੰਟ ਨੇਗੇ। ਤੁਸੀਂ ਜਿਵੇਂ ਵੀ ਇੱਕ ਲੈਣਾ ਸੂਟ, ਦੋ ਲੈਣਾਗਾ, ਲੈ ਸਕਦੇ ਹੋ। ਦੁਪੱਟਾ ਫਿਨਿਸ਼ਿੰਗ ਹੋ ਕੇ ਨਾ ਕਾਫੀ ਜ਼ਿਆਦਾ ਸੋਹਣੇ ਰੈਡੀ ਹੋ ਜਾਣਗੇ ਜਦੋਂ ਇਹਨਾਂ ਨੂੰ ਫਿਨਿਸ਼ਿੰਗ ਹੋ ਗਈ, ਲੈਸ ਵਗੈਰਾ ਲੱਗ ਗਈ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਰੀਕ ਪ੍ਰਿੰਟ ਹੈਗਾ। ਲਓ ਜੀ, ਕਰੀਮ ਕਲਰ ਦੀ ਬਾਟਮ ਰਹੂਗੀ ਤੇ ਨਾਲ ਇਸ ਤਰ੍ਹਾਂ ਦੁਪੱਟਾ ਰਹੂਗਾ ਡਬਲ ਸ਼ੇਡ ਦਾ। ਫਿਰ ਆ ਜਾਊਗਾ ਜੀ ਡਾਰਕ ਗ੍ਰੇ ਕਲਰ ਆ ਜਾਊਗਾ ਤੇ ਪਲੇਨ ਬਾਟਮ ਰਹੂਗੀ। ਇਸ ਤਰ੍ਹਾਂ ਦੁਪੱਟਾ ਰਹੂਗਾ ਡਿਜ਼ਾਈਨ ਕੀਤਾ ਹੋਇਆ। ਸਾਰੇ ਨਿਊ ਡਿਜ਼ਾਈਨ ਆਏ ਨੇਗੇ। ਕੋਈ ਵੀ ਤੁਹਾਨੂੰ ਪਸੰਦ ਆਉਂਦਾ ਦੁਪੱਟੇ ਦੇ ਵਿੱਚੋਂ ਤਾਂ ਤੁਸੀਂ ਲੈ ਸਕਦੇ ਹੋ। ਇਹ ਵਾਲਾ ਡਿਜ਼ਾਈਨ ਵੀ ਚੈੱਕ ਕਰੋ। ਤੇ ਇਸ ਤਰ੍ਹਾਂ ਪਲੇਨ ਬਾਟਮ ਰਹੂਗੀ ਤੇ ਨਾਲ ਰਹੂਗਾ ਇਦਾਂ ਦੁਪੱਟਾ।
ਇਸ ਤੋਂ ਬਾਅਦ ਆ ਜਾਊਗਾ ਜੀ ਤੀਲ ਦਾ ਪ੍ਰਿੰਟ ਹੈ, ਜਿਹਦਾ ਪ੍ਰਾਈਸ ਸੀਗਾ ਤਿੰਨ ਹਜ਼ਾਰ। ਮੈਚਿੰਗ ਲਓਗੇ ਤਾਂ ਪੱਚੀ ਸੌ ਰਹੂਗਾ, ਆਲ ਓਵਰ ਦਾ ਤਿੰਨ ਹਜ਼ਾਰ ਪ੍ਰਾਈਸ ਹੈ। ਇਸ ਤੋਂ ਬਾਅਦ ਆ ਜਾਊਗਾ ਜੀ ਪਿਓਰ ਮਲ ਦੇ ਵਿੱਚ ਸੂਟ ਹੈਗਾ, ਸਾਢੇ ਪੱਚੀ ਸੌ ਪ੍ਰਾਈਸ ਹੈ ਇਹਦਾ। ਲਓ ਜੀ, ਡਿਜ਼ਾਈਨਿੰਗ ਤੁਸੀਂ ਦੇਖੋ। ਨੈਕਸਟ ਵੀ ਹੈਗਾ ਗਾ ਪਿਓਰ ਮਲ ਦੇ ਵਿੱਚ ਹੈਗਾ, ਸੇਮ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਲੱਗਿਆ ਸਾਨੂੰ, ਤਾਂ ਕਰਕੇ ਅਸੀਂ ਦੋ ਜਾਂ ਤਿੰਨ ਸੂਟ ਲਿਆਉਂਦੇ ਹੁੰਦੇ ਹੈਗੇ। ਚਨੌਨ ਦੇ ਵਿੱਚ ਸੂਟ ਹੈਗਾ, ਆਲ ਓਵਰ ਲੈਣਾ ਤਾਂ ਦੋ ਹਜ਼ਾਰ ਹੈਗਾ, ਮੈਚਿੰਗ ਥੋੜ੍ਹਾ ਜਿਹਾ ਠੀਕ ਪ੍ਰਾਈਸ ਦੇ ਵਿੱਚ ਪੈ ਜਾਊਗਾ। ਇਸ ਤੋਂ ਬਾਅਦ ਆ ਜਾਊਗਾ ਜੀ ਤੀਲ ਦਾ ਪ੍ਰਿੰਟ ਹੈਗਾ। ਲਓ ਜੀ, ਪ੍ਰਾਈਸ ਰਹੂਗਾ ਤਿੰਨ ਹਜ਼ਾਰ। ਟੀਸਟਾ ਬ੍ਰਾਂਡ ਦੇ ਸੂਟ ਨੇਗੇ ਸਾਰੀ ਅੱਜ ਵਾਲੀ ਕਲੈਕਸ਼ਨ ਜਿੰਨੀ ਵੀ ਹੈ ਟੀਸਟਾ ਦੀ ਹੈ। ਤੇ ਲਾਸਟ ਹੈਗਾ ਗਾ, ਇਹ ਵੀ ਤੀਲ ਦਾ ਪ੍ਰਿੰਟ ਹੈ। ਪ੍ਰਿੰਟਿੰਗ ਡਿਜ਼ਾਈਨ ਤੁਹਾਡੇ ਸਾਹਮਣੇ ਹੈ। ਜਿਨ੍ਹਾਂ ਨਾਲ ਦੁਪੱਟੇ ਨਹੀਂ ਹੈਗੇ ਤੁਸੀਂ ਲਗਵਾ ਸਕਦੇ ਹੋ ਆਪਣੀ ਚੋਇਸ ਅਨੁਸਾਰ, ਵੀ ਤੁਸੀਂ ਕਿਵੇਂ ਦੇ ਦੁਪੱਟੇ ਲੈਣਾ ਚਾਹੁੰਦੇ ਹੋ ਉੱਦਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਮੇਰੇ ਵਲੌਗਸ ਵਾਲੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਿੰਕ ਆਪਣਾ ਪਾਇਆ ਹੁੰਦਾ ਹੈਗਾ, ਚੈੱਕ ਕਰ ਲਿਓ। ਤੇ ਜੇ ਕੋਈ ਮੇਰਾ ਬੁਟੀਕ ਵਾਲੇ ਚੈਨਲ ਤੇ ਨਵਾਂ ਆਇਆ ਤਾਂ ਜਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਪੇਜ ਨੂੰ, ਇੰਸਟਾਗ੍ਰਾਮ ਆਈਡੀ ਨੂੰ ਜਰੂਰ ਫੋਲੋ ਕਰਿਓ, Goodlookreepsboutique ਦੇ ਨਾਮ ਤੇ ਆਪਣੀ ਆਈਡੀ ਹੈਗੀ, ਜਰੂਰ ਫੋਲੋ ਕਰਿਓ ਤੇ ਬਲੌਗਸ ਵਾਲੇ ਚੈਨਲ ਨੂੰ ਵੀ ਜਰੂਰ ਫੋਲੋ ਕਰਿਓ ਜੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।